ਸਾਹਿਬ ਜੀਓ ਟੋਟੀ ਮਹਲਾ ਪੰਜਾ ਸਤਗੁਰ ਆਇਓ ਸਰਨ ਤੁਹਾਰੀ ਮਿਲੈ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੇ ਸਤਗੁਰ ਆਇਓ ਸਰਣ ਤੇ ਤੁਹਾਰੀ ਮਿਲੈ ਸੂਖ ਨਾਮ ਹਰ ਸੁਭਾ ਚਿੰਤਾ ਲਹੇ ਹਮਾਰੀ ਰਹਾ ਆਵਰਨ ਸੂਰਜ ਤੂ ਜੀਠਾ ਹਰ ਹਾਰ ਪਰਿਉ ਤੋ ਦੁਆਰੀ ਲਿਖਾ ਛੋੜ ਅਲਿਖ ਹੈ ਮੰਗ ਹੈ ਹਾਮਨੇ ਰਗਣੇ ਹੋ ਉਬਾਰੀ ਸਦਬਖ ਸ਼ੰਦ ਸਦਾ ਮਿਹਰਵਾਨ ਸਬਨ ਦੇ ਆਧਾਰੀ ਨਾਨਕ ਦਾਸ ਸੰਤ ਪਾਸ਼ਾ ਪਰਿਉ ਰਾਖ ਲਿਓ ਇਹ ਬਾਾਰੀ ਸਦਬਖ ਸ਼ੰਦ ਸਦਾ ਮਿਹਰਵਾਨ ਸਬਨਾ ਦੇ ਆਦਾਰੀ ਨਾਨਕ ਦਾਸ ਸੰਤ ਪਾਸ਼ੇ ਪਰਿਓ ਰਾਖ ਲਿਹੋ ਇਹ ਬਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ